ਤੇ ਉਹ ਐਂਡ 'ਚ ਉਹ ਦਿਨ ਆ ਜਾਂਦਾ ਆ 23 ਨਵੰਬਰ ਦਾ, ਜਿਸ ਦਿਨ ਇਹ ਡਕੈਤੀ ਲਈ ਜਾਂਦੇ ਆ। ਇਹ ਚਲੇ ਜਾਂਦੇ ਆ, ਇਹ ਉੱਥੋਂ ਜੋ ਸੋਨਾ ਚੱਕਦੇ ਆ ਨਾ, ਉਹ ਸਾਰਾ ਸੀਨ ਹੋ ਜਾਂਦਾ। ਉਹ ਸੁਨਿਆਰਾ ਨਾ ਅੰਕਿਤ ਭਾਦੂ ਦਾ ਪਿਸਤਲ ਫੜ ਲੈਂਦਾ। ਹੁਣ ਜਿਹਨੇ ਬਾਈ ਜੀ 15-20 ਮਰਡਰ ਕੀਤੇ ਹੋਏ ਆ, ਉਹਦੇ ਲਈ 21ਵਾਂ ਕੀ? ਲੇਕਿਨ ਜੇ ਉਹ ਉੱਥੇ ਫਸ ਜਾਂਦਾ, ਭੀੜਾ ਬਾਜ਼ਾਰ ਸੀਗਾ, ਤੇ ਉਹ ਨਾਲ ਦੀ ਨਾਲ ਝਿਜਕਦਾ ਨਹੀਂ, ਉਹ ਗੋਲੀ ਮਾਰ ਦਿੰਦਾ ਹੈ। ਉਹ ਕਹਿੰਦੇ ਉਹਦਾ ਹਾਰਟ ਬਰਸਟ ਹੋ ਗਿਆ ਸੀਗਾ 147 ਟੁਕੜਿਆਂ 'ਚ।
147 ਟੁਕੜੇ ਉਹਦੇ ਦਿਲ ਦੇ ਕਰ।
ਦਿਲ ਦੇ। ਮੈਂ ਚਲਾਨ 'ਚ ਪੋਸਟਮਾਰਟਮ ਦੀ ਰਿਪੋਰਟ ਪੜ੍ਹੀ ਆ। ਜਿਹੜਾ ਨਵ ਲਾਹੌਰੀਆ ਆ, ਇਹ ਦੀਵਾਲੀ ਦੇ ਨੇੜੇ ਤੇੜੇ ਮੈਨੂੰ ਫੋਨ ਕਰਦਾ ਆ ਕਿ ਅੰਬਾਲੇ ਸਾਈਡ ਆਪਣਾ ਕੋਈ ਮਿੱਤਰ ਹੈ, ਵੀ ਅਸੀਂ ਅੰਬਾਲੇ ਵਾਲੀ ਸਾਈਡ ਆ, ਵੀ ਇੱਥੇ ਜੇ ਟਿਕਾਣਾ ਬਣ ਜੇ ਰੁਕਣ ਦਾ। ਅਤੇ ਉਹ ਸੁਨਿਆਰਾ ਆ, ਮਤਲਬ ਉਹ ਆਪਾਂ ਨੂੰ ਜਾਣਦਾ ਸੀਗਾ, ਅਤੇ ਬੋਬੀ ਕਰਕੇ ਸੁਨਿਆਰਾ ਆ, ਉਹ ਆਪਾਂ ਨੂੰ ਜਾਣਦਾ ਸੀ। ਉਹ ਕੀ ਕਹਿੰਦੇ ਨੇ, ਮੈਂ ਉਹਨੂੰ ਫੋਨ ਕਰਦਾ ਆ, ਉਹਦੇ ਦੋ ਘਰ ਸੀ, ਯਾਨੀ ਮਤਲਬ ਇੱਕ ਘਰ ਖਾਲੀ ਸੀਗਾ। ਮੈਂ ਉਹਨੂੰ ਫੋਨ ਕਰਦਾ ਆ, ਉਹ ਕਹਿੰਦਾ ਇਹ ਭੇਜ ਦੇ, ਮੈਂ ਭੇਜ ਦਿੰਦਾ ਆ। ਅਤੇ ਉਸ ਤੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਇਹ ਉੱਥੇ ਜਾਂਦੇ ਨੇ। ਉਹ ਸੁਨਿਆਰਾ ਇਹਨਾਂ ਕੋਲੇ ਦੇਖ ਲੈਂਦਾ ਕਿ ਪਿਸਤਲ ਵਗੈਰਾ ਨੇ, ਅਤੇ ਉਹ ਸੁਨਿਆਰਾ ਹੌਲੀ ਹੌਲੀ ਇਹਨਾਂ ਨਾਲ ਫਰੈਂਕ ਹੁੰਦਾ ਜਾਂਦਾ ਆ ਅਤੇ ਉਹ ਇਹਨਾਂ ਨੂੰ ਦੱਸਦਾ ਆ ਕਿ ਮੇਰੇ ਕੋਲ ਉਹਦੇ ਕੋਲੇ ਸੋਨਾ ਗੋਲਾਈ ਲਈ ਆਉਂਦਾ ਹੁੰਦਾ ਆ। ਉਹ ਸੁਨਿਆਰੇ ਦਾ ਸੋਨਾ ਵੀ ਉਸ ਕੋਲ ਗੋਲਾਈ ਲਈ ਆਉਂਦਾ। ਉਹ ਦੱਸਦਾ ਆ ਕਿ ਮੇਰੇ ਕੋਲੇ ਸੁਨਿਆਰਾ ਆਉਂਦਾ ਵੀ ਉਹਦਾ ਰੋਜ਼ 35 ਕਿੱਲੋ ਸੋਨਾ ਰੋਜ਼ ਆਉਂਦਾ ਆ। ਹੋਲਸੇਲਰ ਸੀ ਲਾਈਕ, ਉਹ ਕਾਫੀ ਵੱਡਾ ਸਰਾਫਾ ਸੀ। ਅਤੇ ਉਹ ਦੱਸਦੇ ਆ ਅਤੇ ਇਹ ਤਿਆਰ ਹੋ ਜਾਂਦੇ ਆ। ਨਵ ਦੇਖਦਾ ਆ ਕਿ ਕੰਮ ਵੱਡਾ ਆ, ਇਹ ਦੇਖਦੇ ਆ ਮਤਲਬ ਕੰਮ ਵੱਡਾ ਆ। ਉਹ ਬਾਜ਼ਾਰ ਥੋੜ੍ਹਾ ਭੀੜਾ ਜਿਹਾ ਆ ਅੰਬਾਲੇ ਦਾ, ਉਹ ਬਾਜ਼ਾਰ ਭੀੜਾ, ਵੈਸੇ ਤਾਂ ਸਾਰਾ Ambala ਹੀ ਭੀੜਾ ਜਿਹਾ ਆ, ਅਤੇ ਉਹ ਬਾਜ਼ਾਰ ਕਾਫੀ ਭੀੜਾ ਜਿਹਾ। ਇਹ ਦੇਖਦਾ ਆ ਕਿ ਮਤਲਬ ਹੋਰ ਬੰਦਿਆਂ ਦੀ ਲੋੜ ਪਏਗੀ, ਕੰਮ ਵੱਡਾ ਆ। ਇਹ ਅੰਕਿਤ ਹੋਰਾਂ ਕੋਲੇ ਪਹੁੰਚ ਕਰਦਾ ਆ ਇਸ ਚੀਜ਼ ਬਾਰੇ। ਮੈਨੂੰ ਕੁਛ ਨਹੀਂ ਪਤਾ ਹੁੰਦਾ ਬਾਈ ਜੀ ਵੀ ਇਹਨਾਂ ਦੀ ਆਹ ਗੱਲ ਹੋ ਗਈ। ਮੈਂ ਤਾਂ ਇਹਨਾਂ ਨੂੰ ਰਖਾ ਦਿੰਦਾ, ਮੈਨੂੰ ਤਾਂ ਐਂ ਹੁੰਦਾ ਵੀ ਚਲੋ ਉਹਨਾਂ ਕੋਲ ਰਹਿ ਕੇ ਚਲੇ ਗਏ ਹੋਣੇ।
ਤੁਸੀਂ ਬਸ ਇੱਕ ਠਾਹਰ ਕਰਾਈ ਸੀ।
ਠਾਹਰ ਕਰਾਈ ਸੀਗੀ।
ਹਾਂ।
ਮੈਨੂੰ ਤਾਂ ਐਂ ਸੀ ਵੀ ਰਹਿ ਰੂ ਕੇ ਚਲੇ ਗਏ ਹੋਣੇ, ਉਸ ਤੋਂ ਬਾਅਦ ਗੱਲ ਵੀ ਨਹੀਂ ਹੋਈ। ਅਤੇ ਇਹ ਮੈਨੂੰ ਕੀ ਪਤਾ ਸੀ ਵੀ ਇੱਦਾਂ ਦੀ ਕੋਈ ਇਹਨਾਂ ਨੇ ਪਲੈਨਿੰਗ ਕਰ ਲਈ। ਅਤੇ ਇਹ ਅੰਕਿਤ ਭਾਦੂ ਨੂੰ ਦੱਸਦਾ ਆ, ਅੰਕਿਤ ਭਾਦੂ ਹੋ ਜਾਂਦਾ ਆ ਇਸ 'ਚ। ਇੱਕ ਅਕਸ਼ੇ ਪਹਿਲਵਾਨ ਆ ਸੋਨੀਪਤ ਤੋਂ, ਇਹ ਕੈਟਾਗਰੀ ਦੇ ਗੈਂਗਸਟਰ ਆ, ਕਾਫੀ ਮਰਡਰ ਕੀਤੇ ਹੋਏ ਨੇ, ਉਹ ਹੋ ਜਾਂਦਾ ਆ। ਇੱਕ ਸਚਿਨ ਭਾਣਜਾ ਆ ਅਤੇ ਉਹ ਹੋ ਜਾਂਦਾ ਹੈ। ਇੱਕ ਰਾਜੂ ਬਸੌਦੀਆ, ਉਹ ਥਾਈਲੈਂਡ ਤੋਂ ਫੜਿਆ ਗਿਆ ਸੀ, ਉਹ ਗੈਂਗਸਟਰ ਵੀ। ਇੱਕ ਕਾਲਾ ਰਾਣਾ, ਉਹ ਵੀ ਥਾਈਲੈਂਡ ਤੋਂ ਫੜਿਆ ਗਿਆ ਸੀ। ਇਹ ਵੀ ਮਤਲਬ ਪਲੈਨਿੰਗ 'ਚ ਹੁੰਦੇ ਆ ਨਾਲ। ਅਤੇ ਹੋਰ ਇਹਨਾਂ ਨਾਲ ਇੱਕ ਮੁੰਡਾ ਬਿਹਾਰ ਦਾ ਸੀ, ਦੋ ਮੁੰਡੇ ਯੂਪੀ ਦੇ ਸੀ, ਨਵ ਨਾਲ ਹੁੰਦੇ ਸੀ, ਅੰਕੁਰ ਅਤੇ ਛੋਟੂ। ਅਤੇ ਅੰਕੁਰ ਅਤੇ ਛੋਟੂ ਆ ਕੇ ਰੈਕੀ ਕਰਦੇ ਆ।
ਅਤੇ ਉਹ ਐਂਡ 'ਚ ਉਹ ਦਿਨ ਆ ਜਾਂਦਾ ਆ 23 ਨਵੰਬਰ ਦਾ, ਜਿਸ ਦਿਨ ਇਹ ਡਕੈਤੀ ਲਈ ਜਾਂਦੇ ਆ। ਇਹ ਚਲੋ ਉੱਥੇ ਡਕੈਤੀ ਲਈ ਚਲੇ ਜਾਂਦੇ ਆ, ਜਿਵੇਂ ਗੱਡੀਆਂ ਇਹਨਾਂ ਦੀਆਂ ਬਾਈਪਾਸ 'ਤੇ ਖੜ੍ਹੀਆਂ ਹੁੰਦੀਆਂ ਨੇ, ਇਹਨਾਂ ਨੇ ਉੱਥੋਂ ਬਾਈਕਾਂ ਇਹਨਾਂ ਲਈ ਲੈ ਜਾਂਦੇ ਆ, ਅੰਕੁਰ ਅਤੇ ਛੋਟੂ, ਇਹ 5-6 ਜਣੇ ਚਲੇ ਜਾਂਦੇ ਆ। ਇਹ ਚਲੇ ਜਾਂਦੇ ਆ, ਇਹ ਉੱਥੋਂ ਜਦੋਂ ਸੋਨਾ ਚੱਕਦੇ ਆ ਨਾ, ਉਹ ਸਾਰਾ ਸੀਨ ਹੋ ਜਾਂਦਾ। ਉਹ ਸੁਨਿਆਰਾ ਨਾ ਅੰਕਿਤ ਭਾਦੂ ਦਾ ਪਿਸਤਲ ਫੜ ਲੈਂਦਾ ਪਿੱਛੇ ਆ ਕੇ, ਮਤਲਬ ਦੁਕਾਨ ਦੇ ਬਾਹਰ। ਉਹ ਮਤਲਬ ਵੀਡੀਓ ਵੀ ਹੈ YouTube 'ਤੇ ਪਈ ਆ Ambala ਸਰਾਫਾ ਹੱਤਿਆਕਾਂਡ ਦੀ, ਉਹ ਲਾਈਕ ਸਾਰੀ CCTV ਆਉਂਦੀ ਆ। ਉਹ ਪਿਸਤਲ ਫੜ ਲੈਂਦਾ ਆ। ਹੁਣ ਜਿਹਨੇ ਬਾਈ ਜੀ 15-20 ਮਰਡਰ ਕੀਤੇ ਹੋਏ ਆ, ਉਹਦੇ ਲਈ 21ਵਾਂ ਕੀ, ਲੇਕਿਨ ਜੇ ਉਹ ਉੱਥੇ ਫਸ ਜਾਂਦਾ, ਭੀੜਾ ਬਾਜ਼ਾਰ ਸੀਗਾ, ਅਤੇ ਉਹ ਨਾਲ ਦੀ ਨਾਲ ਝਿਜਕਦਾ ਨਹੀਂ, ਉਹ ਗੋਲੀ ਮਾਰ ਦਿੰਦਾ ਆ, ਉਸੇ ਟਾਈਮ ਗੋਲੀ ਮਾਰ ਦਿੰਦਾ ਆ।
ਉਸੇ ਟਾਈਮ।
ਅਤੇ ਉਹ ਬਾਈ ਜੀ ਬਾਈ ਚਾਂਸ ਉਹਨੇ ਫੜਿਆ ਵੀ ਇੱਥੋਂ ਹੁੰਦਾ, ਉਹ ਸਿੱਧੀ ਗੋਲੀ ਉਹਦੇ ਦਿਲ 'ਚ ਵੱਜਦੀ ਆ। ਗੋਲੀਆਂ ਬਾਅਦ 'ਚ ਵੀ ਵੱਜਦੀਆਂ ਨੇ, ਅਕਸ਼ੇ ਪਹਿਲਵਾਨ ਵੀ ਮਾਰਦਾ, ਹੋਰ ਵੀ ਮਾਰਦੇ ਆ, ਬਟ ਉਹ ਮੈਨੇ ਚਲਾਨ 'ਚ ਪੋਸਟਮਾਰਟਮ ਦੀ ਰਿਪੋਰਟ ਪੜ੍ਹੀ ਸੀ, ਉਹ ਮਤਲਬ ਡੈਥ ਉਹਦੀ ਪਹਿਲੀ ਗੋਲੀ ਨਾਲ ਹੀ ਹੋ ਜਾਂਦੀ ਆ, ਕਿਉਂਕਿ .45 ਦਾ ਪਿਸਟਲ ਸੀਗਾ ਅੰਕਿਤ ਕੋਲ।
ਹੂੰ
ਅੱਜ ਕੱਲ੍ਹ ਤਾਂ .45 ਆਪਣੇ ਇੱਧਰ ਆਉਣ ਲੱਗ ਗਿਆ, ਉਸ ਟਾਈਮ .45 ਬਹੁਤ ਰੇਅਰ ਹੁੰਦਾ ਸੀਗਾ ਅਤੇ 2 ਨੰਬਰ 'ਚ ਤਾਂ ਕਹਿਣਾ ਹੀ ਕੀ।
ਹੂੰ
ਅਤੇ ਉਦੋਂ ਅੰਕਿਤ ਕੋਲ .45 ਸੀਗਾ, ਉਹ ਗੋਲੀ ਮਾਰਦਾ ਆ ਅਤੇ ਉਹ ਕਹਿੰਦੇ ਉਹਦਾ ਹਾਰਟ ਬਰਸਟ ਹੋ ਗਿਆ ਸੀਗਾ 147 ਟੁਕੜਿਆਂ 'ਚ। ਮੈਂ ਦਿਲ ਦੇ, ਮੈਂ ਚਲਾਨ 'ਚ ਪੋਸਟਮਾਰਟਮ ਦੀ ਰਿਪੋਰਟ ਪੜ੍ਹੀ ਆ।
147 ਟੁਕੜੇ ਉਹਦੇ ਦਿਲ ਦੇ ਕਰਤੇ।
ਅਤੇ ਉਸੇ ਟਾਈਮ ਇਹ ਉੱਥੋਂ ਨਿਕਲ ਆਉਂਦੇ ਨੇ। ਇਹ ਨਿਕਲ ਆਉਂਦੇ ਆ, ਮੈਨੂੰ ਨਵ ਦਾ ਫੋਨ ਆਉਂਦਾ ਆ ਕਿ ਸਾਡੇ ਤੋਂ ਇੱਥੇ ਮਰਡਰ ਹੋ ਗਿਆ ਵੀ।
ਮਰਡਰ ਹੋਣ ਤੋਂ ਬਾਅਦ ਤੁਹਾਨੂੰ ਫੋਨ ਆਇਆ?
ਬਾਅਦ ਫੋਨ ਕਰਦਾ ਨਵ, ਕਹਿੰਦਾ ਵੀ ਆਹ ਸੁਨਿਆਰੇ ਕਰਕੇ ਐਵੇਂ ਐਵੇਂ ਕਰਕੇ ਇੱਥੇ ਗੇਮ ਸੀਗੀ, ਆਹ ਗੱਲ ਹੋ ਗਈ, ਵੀ ਤੂੰ ਬਚ ਕੇ ਰਹੀਂ। ਮੈਂ ਕਿਹਾ ਮੇਰਾ ਕੀ ਕਸੂਰ ਆ? ਕਹਿੰਦਾ ਕਸੂਰ ਕੋਈ ਨਹੀਂ, ਵੀ ਫਿਰ ਵੀ ਤੂੰ ਬਚ ਕੇ ਰਹੀਂ, ਵੀ ਸੁਨਿਆਰੇ ਨੂੰ ਮੇਰੇ ਬਾਰੇ ਪਤਾ, ਹੋਰ ਕਿਸੇ ਬਾਰੇ ਪਤਾ ਨਹੀਂ। ਚਲੋ ਬਾਈ ਜੀ, ਮੈਂ ਵੀ ਮੇਰਾ ਕੀ ਚੱਕਰ ਆ, ਵੀ ਮੈਨੇ ਤਾਂ ਰੁਕਵਾਇਆ ਸੀ, ਉਹ ਤੋਂ ਬਾਅਦ ਦੀਆਂ ਗੱਲਾਂ ਨੇ, ਵੀ ਮੇਰੇ 'ਤੇ ਕਿਵੇਂ ਗੱਲ ਆ ਜਾਏਗੀ। ਉਹ ਬਾਈ ਜੀ ਉੱਥੇ ਇਹ ਮਰਡਰ ਇੰਨਾ ਜ਼ਿਆਦਾ ਹਾਈਲਾਈਟ ਹੋ ਜਾਂਦਾ ਆ, ਮਤਲਬ ਸਾਰੇ ਸੁਨਿਆਰੇ ਹੋ ਜਾਂਦੇ ਆ ਇਕੱਠੇ ਕਾਫੀ, ਮਤਲਬ ਉੱਥੇ ਸੁਨਿਆਰੇ ਇਕੱਠੇ ਹੋ ਜਾਂਦੇ ਆ, ਧਰਨਾ ਲੱਗ ਜਾਂਦਾ ਆ। ਅਤੇ ਆਪਣੇ ਪੰਜਾਬ ਹਰਿਆਣੇ 'ਚ ਸੋਨਾ ਅੰਬਾਲੇ ਤੋਂ ਹੀ ਆਉਂਦਾ ਆ। ਉੱਥੇ ਇੱਕ ਦਿਨ ਬਾਜ਼ਾਰ ਬੰਦ ਰਹਿਣ ਤਾਂ ਮਤਲਬ ਐਂ ਲਾ ਲਓ ਵੀ ਸਭ ਦਾ ਕੰਮ ਬੰਦ ਹੋ ਜਾਏ, ਕਿਉਂਕਿ ਸਾਰਾ ਸੋਨਾ ਉੱਥੋਂ ਆਉਂਦਾ ਆ। ਉਹ ਬਾਜ਼ਾਰ ਉੱਥੇ ਹਫ਼ਤਾ ਬੰਦ ਰਹਿੰਦਾ ਬਾਈ ਜੀ।
ਹੂੰ
6-7 ਦਿਨ ਬਾਅਦ ਤਾਂ ਸੰਸਕਾਰ ਕੀਤਾ ਇਹਨਾਂ ਨੇ। ਅਤੇ ਉਹ ਸੁਨਿਆਰਾ ਫੜਿਆ ਜਾਂਦਾ ਹੈ ਜਦੋਂ ਕੇਸ ਦੀ ਉਹ ਆਉਂਦੀ ਹੈ ਨਾ, ਉਹ ਕੁਦਰਤੀ ਉਹ CCTV 'ਚ ਆ ਜਾਂਦਾ। ਜਿਹੜਾ ਉਹ ਸੁਨਿਆਰਾ ਆ, ਉਹ ਸਕੂਟੀ 'ਤੇ ਨਾ ਗੇੜੇ ਕੱਢ ਰਿਹਾ ਹੁੰਦਾ ਆ, ਉਹ ਦੇਖ ਰਿਹਾ ਹੁੰਦਾ ਆ ਵੀ ਕੀ ਹੋ ਰਿਹਾ ਆ, ਮਤਲਬ ਉਹ ਆਪਦੀ ਜਾਨ 'ਚ ਉਹਨੂੰ ਐਂ ਹੁੰਦਾ ਵੀ ਮੇਰਾ ਕਿਹੜਾ ਕੋਈ ਚੱਕਰ ਆ।
ਹੂੰ
ਅਤੇ ਉਹ ਗੇੜੇ ਕੱਢ ਰਿਹਾ ਹੁੰਦਾ ਆ ਜਿਸ ਦਿਨ ਦੀ ਵਾਰਦਾਤ ਹੁੰਦੀ ਆ। ਉਹ CCTV ਦੀ ਜਦੋਂ ਸਾਰੀ ਇਨਕੁਆਇਰੀ ਹੁੰਦੀ ਹੈ 2 ਕਿਲੋਮੀਟਰ ਦੀ, ਉਹ ਸੁਨਿਆਰਾ ਆ ਜਾਂਦਾ ਆ। ਉਹਨੂੰ ਬੁਲਾਉਂਦੇ ਵੈਸੇ ਆ, ਪੁਲਿਸ ਤਾਂ ਆਪਦੀ ਜਾਨ 'ਚ ਵੈਸੇ ਬੁਲਾਉਂਦੀ ਆ ਵੀ ਇਹ ਤੋਂ ਵੀ ਪੁੱਛ ਗਿੱਛ ਕਰਕੇ ਦੇਖ ਲਈਏ। ਉਹ ਜਦੋਂ ਥੋੜ੍ਹੀ ਪੁੱਛ ਗਿੱਛ ਕਰਦੇ ਆ, ਉਹ ਕਿਤੇ ਬੌਂਦਲ ਜਾਂਦਾ ਆ। ਫਿਰ ਜਦੋਂ ਸਖਤੀ ਨਾਲ ਪੁੱਛ ਗਿੱਛ ਹੁੰਦੀ ਆ, ਉਹ ਸਾਰਾ ਕੁਛ ਦੱਸ ਦਿੰਦਾ ਆ
ਕੀ ਦੱਸ ਦਿੰਦਾ?
ਕਿ ਸਾਡਾ ਐਵੇਂ ਐਵੇਂ ਕਰਕੇ ਪਲੈਨ ਸੀਗਾ ਕਿ ਉਹ ਬੰਦੇ ਵੀ ਮੈਂ ਨਹੀਂ ਉਹਨਾਂ ਨੂੰ ਦੱਸਿਆ ਸੀਗਾ ਸਾਰਾ ਸੀਨ ਨਵ ਹੋਰਾਂ ਨੂੰ।
ਹੂੰ।
ਉਹਨੂੰ ਨਵ ਦਾ ਨਾਮ ਤਾਂ ਪਤਾ ਹੁੰਦਾ, ਅੰਕੁਰ ਛੋਟੂ ਦਾ ਵੀ ਪਤਾ ਹੁੰਦਾ ਆ, ਜਿਹੜੇ ਮੁੰਡੇ ਯੂਪੀ ਦੇ ਸੀ ਦੋ ਨਾਲ, ਉਹ ਮੌਕੇ 'ਤੇ ਤਾਂ ਨਹੀਂ ਸੀਗੇ ਬਟ ਉਹਨਾਂ ਦਾ ਪਤਾ ਹੁੰਦਾ, ਬਾਕੀ ਮੁੰਡਿਆਂ ਦਾ ਨਾਮ ਨਹੀਂ ਪਤਾ ਹੁੰਦਾ। ਅਤੇ ਉਹ ਕਹਿੰਦਾ ਕਿ ਸਿੰਮੀ ਨੂੰ ਪਤਾ ਹੋਏਗਾ,
ਤੁਹਾਡਾ ਨਾਂ ਲੈਤਾ।
ਹਾਂ ਕਿ ਸਿੰਮੀ ਨੂੰ ਪਤਾ ਹੋਏਗਾ ਉਹਨਾਂ ਦਾ।
ਤੁਸੀਂ ਜਾਣਦੇ ਸੀ ਉਸ ਬੰਦੇ ਨੂੰ ਪਹਿਲਾਂ?
ਉਹਨੂੰ ਮੈਂ ਜਾਣਦਾ ਸੀ ਸੁਨਿਆਰੇ ਨੂੰ, ਸਾਡੇ ਸਮਾਣੇ ਆਉਣਾ ਜਾਣਾ ਸੀ ਉਹਦਾ। ਮੇਰਾ ਮਿੱਤਰ ਹੈ ਸੁਨਿਆਰਾ, ਉਹਦੇ ਕਰਕੇ ਮੈਨੂੰ ਮਤਲਬ ਮਿਲਿਆ ਹੋਇਆ ਸੀਗਾ ਅਤੇ ਤਾਂ ਕਰਕੇ ਆਪਣਾ ਕਾਫੀ ਵਧੀਆ ਮਿੱਤਰ ਸੀਗਾ।
ਹੂੰ।
ਉਹ ਨਾਮ ਲੈ ਜਾਂਦਾ ਕਿ ਸਿੰਮੀ ਨੂੰ ਪਤਾ, ਉਹ ਆਪਦੀ ਜਾਨ 'ਚ ਕਹਿੰਦਾ ਹੈ ਕਿ ਸਿੰਮੀ ਦੱਸ ਦੇਗਾ। ਅਤੇ ਪੁਲਿਸ ਹਰਿਆਣੇ ਦੀ ਮੈਨੂੰ ਲੱਭਣ ਲੱਗ ਜਾਂਦੀ ਹੈ ਸਮਾਣੇ ਆ ਕੇ। ਮੈਂ ਸਮਾਣੇ ਸੀਗਾ ਉਹ ਦਿਨਾਂ 'ਚ, ਥੋੜ੍ਹਾ ਜਿਹਾ ਮੇਰੇ ਮਨ 'ਚ ਹੈ ਸੀ ਇਸ ਚੀਜ਼ ਦਾ ਕਿ ਇਹ ਤਾਂ ਸਿੰਮੀ ਗਲਤ ਹੋ ਗਿਆ ਕੰਮ। ਮੇਰੇ ਮਨ 'ਚ ਇਹ ਵੀ ਸੀ ਲੈ ਇੱਦਾਂ ਮੈਨੂੰ ਕਿਵੇਂ ਫੜ ਲੈਣਗੇ, ਜਿੱਦਾਂ ਆਪਾਂ ਆਪਣੇ ਮਨ ਨੂੰ ਦਿਲਾਸਾ ਵੀ ਦਿੰਦੇ ਹਾਂ ਕਿ ਤੇਰਾ ਕਿਹੜਾ ਕੋਈ ਕਸੂਰ ਆ, ਤੂੰ ਦੱਸ ਦੀ ਉਹਨਾਂ ਨੂੰ ਵੀ ਇੱਦਾਂ ਇੱਦਾਂ ਕਰਕੇ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ। ਬਟ ਪੁਲਿਸ ਮੈਨੂੰ ਲੱਭਣ ਲੱਗ ਜਾਂਦੀ ਆ, ਮੈਨੂੰ ਪਤਾ ਲੱਗ ਜਾਂਦਾ ਆ ਸਮਾਣੇ ਮੇਰੇ ਘਰ ਦੇ ਮੋੜ 'ਤੇ ਕਰਿਆਨੇ ਦੀ ਦੁਕਾਨ ਆ, ਉਹਨਾਂ ਨੂੰ ਆ ਕੇ ਪੁੱਛਦੇ ਆ ਕਿ ਸਿੰਮੀ ਦਾ ਘਰ ਕਿਹੜਾ ਆ। ਲਾਈਕ ਉਹ ਫੜਦੇ ਨਹੀਂ, ਉਹ ਮਤਲਬ ਸਰਵੀਲੈਂਸ ਕਰ ਰਹੇ ਹੁੰਦੇ ਆ ਚੱਕਣ ਲਈ ਵੀ ਚੱਕਦੇ ਬਾਹਰ।
ਸੂਹ ਲੈਂਦੇ ਨੇ।
CIA ਦੀ ਇੱਕ ਖਾਸੀਅਤ ਹੈ, ਇਹ ਘਰ ਬਹੁਤ ਲੇਟ ਆਉਣਗੇ ਬੰਦੇ ਦੇ, ਇਹ ਪਹਿਲਾਂ ਬਾਹਰੋਂ ਚੱਕਣ ਦੀ ਕੋਸ਼ਿਸ਼ ਕਰਨਗੇ ਕਿ ਜੇ ਘਰ ਗਏ ਬੰਦਾ ਘਰ ਨਾ ਹੋਇਆ ਉਹ ਬੰਦਾ ਚੁਕੰਨਾ ਹੋ ਜਾਏਗਾ, ਤਾਂ ਕਰਕੇ ਬਾਹਰੋਂ ਚੱਕਣ ਦੀ ਕੋਸ਼ਿਸ਼ ਕਰਦੇ ਆ।
ਚੁਕੰਨਾ ਹੋ ਜਾਵੇ।
ਅਤੇ ਦੂਜੀ ਸਟੇਟ ਵਾਲੇ ਤਾਂ ਆ ਕੇ ਖਾਸ ਕਰਕੇ ਉਹ ਮੈਨੂੰ ਕਰਿਆਨੇ ਵਾਲਾ ਫੋਨ ਕਰਕੇ ਦੱਸ ਦਿੰਦਾ ਵੀ ਵੀਰੇ ਤੈਨੂੰ ਨਾ ਇੱਦਾਂ ਇੱਦਾਂ ਕਰਕੇ ਮਤਲਬ ਬਾਂਗਰੂ ਜਿਹੇ ਮੁਲਾਜ਼ਮ ਨੇ ਹਰਿਆਣੇ ਦੇ, ਵੀ ਉਹ ਤੇਰੇ ਬਾਰੇ ਪੁੱਛ ਰਹੇ ਨੇ। ਮੇਰੇ ਨਾਲ ਦੀ ਨਾਲ ਦਿਮਾਗ ਟਿਕਾਣੇ ਆ ਜਾਂਦਾ। ਹੁਣ ਬਾਈ ਜੀ ਆਪਣੇ ਦਿਮਾਗ 'ਚ ਚੱਲ ਹੀ ਰਿਹਾ ਹੁੰਦਾ ਹੈ ਕਿ ਇਹ ਤਾਂ ਹਰਿਆਣੇ ਦੀ ਪੁਲਿਸ ਆ। ਮੈਂ ਇੱਥੇ ਆ ਜਾਂਦਾ।
ਚੰਡੀਗੜ੍ਹ।
ਹਾਂਜੀ, ਲੋਕ ਦਲ ਕਹਿੰਦਾ ਉਹ ਬਾਈ ਜੀ ਕੀ ਕਹਿੰਦੇ ਨੇ ਮੇਰੀ ਕੀ ਕਹਿੰਦੇ ਨੇ ਉਦੋਂ ਇੱਥੇ ਲਾਈਕ ਕੋਈ ਫਰੈਂਡ ਸੀਗੀ, ਮੈਂ ਬਾਈ ਚਾਂਸ ਫੋਨ ਔਨ ਕਰਕੇ ਉਹਨੂੰ ਫੋਨ ਕਰਦਾ, ਆਪਦੀ ਜਾਨ 'ਚ ਮੈਂ ਤੇਜ਼ ਬਣਦਾ ਹਾਂ ਕਿ ਯੂਨੀਵਰਸਿਟੀ ਦੇ ਬਾਹਰ NSF 'ਤੇ ਇੰਨੀ ਭੀੜ ਹੁੰਦੀ ਆ ਵੀ ਇੱਥੇ ਕਿਹੜਾ ਕੋਈ ਚੱਕਰ ਪਏਗਾ। ਉਹ ਮੈਂ ਕੀ ਕਹਿੰਦੇ ਨੇ ਫੋਨ ਬੰਦ ਕਰ ਦਿੰਦਾ ਹਾਂ। ਉਹ ਕੀ ਕਹਿੰਦੇ ਨੇ ਮੈਂ ਘੰਟੇ ਬਾਅਦ ਫੇਰ ਉੱਥੇ ਹੀ ਆ ਜਾਂਦਾ, ਮੈਂ ਸੋਚਦਾ ਮੈਂ ਫੋਨ ਕਰੂੰਗਾ, ਮੈਂ ਫੇਰ ਫੋਨ ਔਨ ਕਰਦਾ NSF ਦੇ ਨੇੜੇ ਆ ਕੇ, ਬਸ ਫੋਨ ਔਨ ਕਰਦਾ 5-7 ਮਿੰਟ ਦੇ ਅੰਦਰ ਹੀ ਗੱਡੀ ਉੱਥੇ ਨੇੜੇ ਹੀ ਸੀ, ਆ ਕੇ ਉਹ ਮੈਨੂੰ ਦਬੋਚ ਲੈਂਦੇ ਨੇ।
CIA staff.
CIA staff Ambala.
ਬਸ ਤੁਹਾਡੇ ਫੋਨ ਔਨ ਕਰਨ ਦੀ ਦੇਰ ਸੀ ਅਤੇ ਤੁਹਾਨੂੰ ਦੱਬ ਲਿਆ।
5 ਮਿੰਟ ਦੇ ਅੰਦਰ ਹੀ ਆ ਗਏ ਕਿਉਂਕਿ ਉਹ ਨੇੜੇ ਤੇੜੇ ਹੀ ਸੀਗੇ।